ਭੁੱਲੇ ਤਾਂ ਨਹੀਂ ਆਪਾਂ
ਵੈਸੇ ਸਾਰਾ ਕੁਝ ਪੂਰਾ ਹੈ, ਸਾਰਾ ਕੁਝ ਓਕੇ ਆ।
ਕੁਛ ਹੋਰ ਨਾ ਹੋਵੇ। ਚਲੋ ਚੱਲੇ ਆ ਪਹਾੜੀਆਂ ਤੋਂ ਉੱਤਰ ਕੇ, ਪਰਮਾਤਮਾ ਕਰੇ ਸਾਨੂੰ ਉੱਪਰਲੀਆਂ ਪਹਾੜੀਆਂ ਤੇ ਚੜਾ ਦੇ ਹੁਣ,
ਹਾਂ,
ਸਿਖਰ ਵਾਲੀਆਂ ਤੇ, ਬੱਦਲਾਂ ਦੇ ਵਿੱਚ।
ਸੌਰੀ। ਲਾਈਵ ਮੁੰਡੇ, ਅਸੀਂ ਚੱਲੇ ਆ। ਇੱਕ ਬਾਈ ਦਾ ਪੈਚ ਹੈ, ਫਰੰਟ ਪੈਚ। ਓਕੇ, ਦਿਖਾਇਓ। ਓਕੇ ਓਕੇ, ਇਹਨਾਂ ਨੂੰ ਦੱਸ ਦਿਓ ਸਾਰਾ, ਠੀਕ ਹੈ।
ਕੀ ਪ੍ਰਾਈਸ?
ਪ੍ਰਾਈਸ ਅਜੇ ਮੈਂ ਕਲੀਅਰ ਨਹੀਂ ਕਰਿਆ ਇਹਨਾਂ ਦਾ, ਕਿਉਂਕਿ ਇਹਨਾਂ ਦਾ ਆਪਾਂ ਨੇ ਸਾਈਜ਼ ਦੇਖਣਾ ਸੀ ਮੇਨ, ਠੀਕ ਹੈ, ਉਹਦੇ ਅਕੋਰਡਿੰਗ ਦੱਸ ਦਿਓ। ਵੈਸੇ ਸਾਡਾ ਪੈਚ ਜਿਹੜਾ ਫਰੰਟ ਦਾ, ਹਾਂ, ਪੈਂਤੀ ਸੌ ਰੁਪਏ ਤੋਂ ਸਟਾਰਟ ਹੈ, ਠੀਕ ਹੈ।
ਕੱਟਣਾ ਪਊਗਾ ਜੀ। ਠੀਕ ਹੈ।
ਉਹਦੇ ਕਾਰਨ ਕੀ ਹੁੰਦਾ ਵੀ ਸਾਡੇ ਕੋਲ ਇੱਕ ਪੈਚ ਹੁੰਦਾ ਤੇ ਉਹ ਫੁੱਲ ਪੈਚ ਦੇ ਵਿੱਚ ਥੋੜਾ ਬਣਾ ਕੇ ਪੀਸ ਦੇਵਾਂਗੇ।
ਠੀਕ ਹੈ, ਠੀਕ ਹੈ।
ਜੇ ਐਡੇ ਐਡੇ ਪੀਸ ਚਾਹੀਦੇ ਨੇ, ਦੋ ਆਪਸ਼ਨਾਂ ਪਈਆਂ ਨੇ, ਇੱਕ ਉਹ ਮਿਰਾਜ ਦਾ ਵੀ ਪਿਆ, ਠੀਕ ਹੈ ਜੀ। ਕੋਈ ਗੱਲ ਨਹੀਂ, ਹਾਂ, ਅਸੀਂ ਥੋੜਾ ਐਮਰਜੈਂਸੀ ਹਾਂ।
ਕੋਈ ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਠਾਕ ਹੋ?
ਵਧੀਆ ਜੀ, ਹਾਂਜੀ ਹਾਂਜੀ।
ਹੋਰ ਘਰ ਪਰਿਵਾਰ? ਹਾਂ, ਦਾੜੀ ਬੰਨਣੀ ਹੈ, ਬੰਨ ਦਿੰਦੇ ਹਾਂ ਬਸ।
ਸਭ ਠੀਕ ਠਾਕ ਵਧੀਆ।
ਬੈਠੋ ਬੈਠੋ, ਸ਼ੁਰੂ ਕਰਦੇ ਹਾਂ ਆਪਾਂ।
ਆ ਤਾਂ ਗੱਡੀਆਂ 'ਚ ਗੱਡੀਆਂ ਲਾਈਆਂ ਹੋਈਆਂ।
ਗੱਡੀਆਂ 'ਚ ਗੱਡੀਆਂ ਵੱਜੀਆਂ।
ਆ ਤਾਂ ਗੱਡੀ ਵੀ ਹੋਰ ਲੈ।
ਆ ਤਾਂ ਆਪਣੀ ਗੱਡੀ ਵੀ ਵੱਡੀ ਆ, ਪੰਜਾਬ ਨਾ
ਇਹ ਆ ਗਈ ਜੀ ਆਪਣੀ ਗੱਡੀ।
ਨਹੀਂ ਗੱਡੀ ਅੱਗੇ ਰੱਖ ਲਓ, ਅੱਗੇ ਰੱਖ ਲਓ।
ਹੈਂ,
ਕਿੱਥੇ ਬੈਠੀ ਮੈਂ ਅੱਜ?
ਨਾ ਪਿੱਛੇ ਬੈਠੂੰਗੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਪਾਇਲਟ ਸਾਹਿਬ,
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਠੀਕ ਹੈ ਜੀ? ਹਾਂਜੀ, ਵਧੀਆ ਜੀ।
ਆ ਤਾਂ ਗੱਡੀ ਵੀ ਵੱਡੀ ਲਿਆਤੀ ਬਈ ਸਾਡੇ ਭਾਈ ਨੇ, ਅੱਜ ਫੇਰ ਗੱਡੀ ਵੱਡੀ ਭੇਜਤੀ ਸਾਡੇ ਲਈ।
ਅੱਛਾ,
ਹਾਂ ਹਾਂ, ਕੱਢ ਲਈ।
ਅਸੀਂ ਕਿਹੜਾ ਪੈਗ ਲਾਉਣਾ ਯਾਰ। ਚੱਲ ਠੀਕ ਹੈ ਪੁੱਤ, ਓਕੇ ਬਾਏ।
ਚਲੋ ਠੀਕ ਆ, ਓਕੇ।
ਚਲੋ ਜੀ, ਚੱਲੇ ਆਪਾਂ
ਤੇ ਉਹ ਕੋਈ ਲੈਣਾ ਉਹਨਾਂ ਵਾਸਤੇ ਹੋਰ?
ਲੈ ਲਾਂਗੇ ਰਸਤੇ 'ਚ ਤਾਂ ਹੁਣ।
ਪਹਿਲਾਂ ਵੀ ਤੁਸੀਂ ਐਂ ਕਹਿੰਦੇ ਸੀ।
ਹੁਣ ਲੈ ਲਓ ਜੀ ਇੱਥੋਂ ਹੀ।
ਹਾਂ,
ਹੁਣ ਤਾਂ ਆਪਾਂ ਪਹਿਲੀ ਲੈ ਲਾਂਗੇ ਬਈ,
ਇੱਕ ਨਾ ਜਿਹੜਾ ਆ ਪਰਫਿਊਮ ਆ ਹਨਾ ਤੁਹਾਡਾ, ਇਹ
ਹਾਂਜੀ।
ਜ਼ਿਆਦਾ ਹੀ ਆ।
ਜ਼ਿਆਦਾ ਹਨਾ, ਇਹ ਘੱਟ ਜੂਗਾ?
ਕਿਹੜਾ ਹੀ ਆ, ਦੇਖ ਲੈਣੇ, ਕੋਈ ਨਹੀਂ ਫਿਰ।
ਹਾਂ, ਦੱਬੋ ਕੋ ਸੋਚੇ ਦੀ।
ਸੁੱਚ ਤਾਂ ਨਹੀਂ ਹੈਗੀ ਜੀ ਇਹ ਚ ਨਾ। ਹੁਣ ਤੁਹਾਨੂੰ ਕੀ ਤੁਹਾਡੇ ਕੋਲ ਲੁੱਕ ਹੈ ਜੀ।
ਹਾਂ
ਇੱਕ ਦਿਨ ਦਿੱਲੀ ਵਗ ਗਈ ਜੀ ਗੱਡੀ,
ਹਾਂ,
ਤੇ ਉੱਥੇ ਕਿਸੇ ਬੰਦੇ ਨੇ ਇਹਦੇ ਵਿੱਚ ਕੂਲ ਲਿਪਾ ਹੀ ਧਰੀ ਗਿਆ,
ਡਰਿੰਕ ਕਰ।
ਓਏ
ਦੱਬੀ ਗਿਆ। ਉਹਦੀ ਇੰਨੀ ਮੁਸ਼ਕਿਲ ਨੇ ਫਿਰ ਪ੍ਰੀਤ ਨੇ ਸਾਰੀ ਗੱਡੀ ਪਟਾਈ ਜੀ। ਅੰਦਰ ਕੂਲ ਲਿਪੇ ਕੂਲ ਲਿਪਾ ਨਾ ਨਿਕਲੀਆਂ ਜੀ।
ਬਹੁਤ ਔਖਾ ਜੀ ਕੰਮ।
ਇਹੋ ਜਿਹਾ ਕਿਹੜਾ ਬੰਦਾ ਸੀ ਜਿਹਨੂੰ ਆਈ ਬਿਠਾ ਲਿਆ ਭਈ?
ਪਤਾ ਨਹੀਂ ਲੱਗਾ, ਪਿਛਲੀ ਸੀਟ ਤੇ ਜਮਾ ਜੀ।
ਓਹੋ,
ਹੁਣ ਉਹ ਡਰਾਈਵਰ ਨੂੰ ਕੀ ਪਤਾ ਲੱਗਦਾ ਪਿੱਛੇ ਜੀ।
ਆਹ ਇਹ ਵੀ ਠੀਕ ਆ।
ਹਾਂ, ਇਹ ਵੀ ਹੈਗਾ ਕੀ ਕੁਛ ਹੋ ਰਿਹਾ ਹੈਗਾ।
ਉਹ ਵੀ ਫਿਰ ਇੰਨੀ ਮੁਸ਼ਕ ਮਾਰੇ ਜੀ, ਫਿਰ ਗੱਡੀ ਪਟਾਈ ਸਾਰੀ ਉਹ ਕੀਤੀ। ਹੁਣ ਇਹ ਮਤਲਬ ਸੈਂਟ ਸੁੰਟ ਜਿਹਾ ਉਹ।
ਲਓ ਵੀ ਦੋਸਤੋ, ਅਸੀਂ ਛੱਡ ਚੱਲੇ ਉਹਦੇ ਸ਼ਹਿਰ ਨੂੰ ਤੇ ਵਾਪਸ ਮਿਲਦੇ ਹਾਂ ਕੱਲ ਨੂੰ ਆਪਾਂ। ਜੋ ਅਸੀਂ ਰਾਹ ਦੇ ਵਿੱਚ ਜਿੱਥੇ ਰੁਕਾਂਗੇ, ਜੋ ਵੀ ਸਾਡੇ ਪਾਇਲਟ ਸਾਹਿਬ ਸਾਨੂੰ ਰੋਕਣਗੇ, ਆਪਾਂ ਉਹ ਸਾਰਾ ਤੁਹਾਨੂੰ ਦਿਖਾਵਾਂਗੇ। ਫਿਰ ਤੋਂ ਅਗਲੇ ਵਲੌਗ ਦੇ ਵਿੱਚ ਮਿਲਾਂਗੇ ਤੁਹਾਨੂੰ ਜਲਦੀ।
ਲੋ ਜੀ, ਆਪਾਂ ਪਹੁੰਚ ਗਏ ਪਾਤੜਾਂ ਸ਼ਹਿਰ। ਅੱਗੇ ਸ਼ੁਰੂਆਤ ਹੋ ਗਈ।
ਅੱਜ ਭੀੜ ਘੱਟ ਹੈ।
ਅੱਜ ਨਾ ਭੀੜ ਘੱਟ, ਸੰਡੇ ਆ ਨਾ ਅੱਜ।
ਅੱਗੇ ਉਹ ਭੀੜ।
ਦੁਕਾਨਾਂ ਇੰਨੀਆਂ ਨਹੀਂ ਦੁਕਾਨਾਂ ਖੁੱਲੀਆਂ ਜੀ, ਵਿੱਚ ਦੁਕਾਨਾਂ ਆਫ ਵੀ ਨੇ।
ਦੁਕਾਨਾਂ ਤਾਂ ਖੁੱਲੀਆਂ ਨੇ।
ਆ ਵੀਰਾ ਤਾਂ ਕਹਿੰਦਾ ਉਧਰਲੀ ਸਾਈਡ ਭੀੜ ਵਾਲੀ ਸੀ, ਓਕੇ ਬੁਢਲਾਡੇ ਸਾਈਡ।
ਕਿੱਧਰ?
ਇੱਧਰ ਤਾਂ ਅਜੇ ਇੰਨੀ ਭੀੜ ਨਹੀਂ ਹੈਗੀ, ਚੀੜੀ ਆ। ਲੋ ਜੀ, ਵੀਰਾ ਜਾ ਰਿਹਾ ਹੈਗਾ ਆਪਣੇ ਸਹੁਰਿਆਂ ਦੇ ਥੋੜਾ ਜਿਹਾ ਸਮਾਨ ਦੇਣ, ਜਿਹੜੇ ਗੱਡੀ ਲੈ ਕੇ ਆਏ ਨੇਗੇ। ਉਹ ਸਾਹਮਣੇ ਵਾਲੀ ਕੋਠੀ ਕਰ ਰਹੇ ਨੇਗੇ। ਇਹ
ਸਹੁਰਿਆਂ ਤੋਂ ਤਾਂ ਸਮਾਨ ਲੈ ਕੇ ਜਾਂਦੇ ਨੇ, ਦੇਣ ਜਾ ਰਹੇ।
ਇਹ ਬੱਚਿਆਂ ਲਈ ਹੈ, ਮੇਰੇ ਬੱਚੇ ਇਹਦੇ ਛੋਟੇ ਨੇਗੇ। ਚੱਲਿਆ ਵੀਰਾ ਦੇਖੋ ਸਮਾਨ ਦੇਣਾ, ਨਾਲੇ ਆਪਣੇ ਬੱਚਿਆਂ ਨੂੰ ਮਿਲ ਆਊਗਾ ਦੋ ਮਿੰਟ ਛੋਟੇ ਛੋਟਿਆਂ ਨੂੰ, ਤੇ ਨਾਲੇ ਸਮਾਨ ਫੜਾ ਆਊਗਾ। ਟਵਿੰਜ ਬੱਚੇ ਹੋਏ ਨੇ ਕਿੰਨਾ ਕੋਲੇ, ਬੇਟੀ ਬੇਟਾ।
ਹੂੰ, ਜੁੜਵਾ। ਪਿਛਲੀ ਵਾਰੀ ਤਾਂ ਇਹ ਬੰਦ ਹੀ ਪਿਆ ਸੀ ਇੱਥੋਂ।
ਲਓ ਜੀ, ਆਪਾਂ ਆ ਗਏ ਟੋਲ ਪਲਾਜ਼ਾ। ਪਿਛਲੀ ਕਿੰਨੀ ਤਰੀਕ ਨੂੰ ਆਏ ਸੀ ਜੀ ਆਪਾਂ?
ਸੱਤ ਨੂੰ, ਛੇ ਨੂੰ
ਪਿਛਲੀ ਵਾਰ ਅਸੀਂ ਛੇ ਤਰੀਕ ਨੂੰ ਆਏ ਸੀਗੇ, ਉਦੋਂ ਇਹ ਬੰਦ ਸੀਗੇ।
ਉਦੋਂ ਹੀ ਬੰਦ ਸੀ।
ਅੱਜ ਅਸੀਂ ਸਤਾਰਾਂ ਨੂੰ ਆਏ ਆ, ਅੱਜ ਇਹ ਚਾਲੂ ਕਰਤੇ। ਪਰ ਇਹਦੇ ਇੰਨਾ ਪੈਸੇ ਸਰਕਾਰ ਨੂੰ ਜਾਂਦੇ ਆ ਕਿ ਬੰਦ ਕਰਕੇ ਕਿੱਥੇ ਸਰਦਾ ਗਾ ਇਹਨਾਂ ਨੂੰ। ਇਹ ਵੀ ਹੈਗਾ, ਸਾਧਨ ਤਾਂ ਇੰਨੇ ਨੇਗੇ, ਵਿੱਚ ਬੰਦ ਵੀ ਪਏ ਨੇਗੇ, ਵੈਸੇ ਵਿੱਚ ਚੱਲੀ ਜਾ ਰਹੇ ਨੇਗੇ।
ਸਹੀ ਹੈ।
ਲੈ ਭਾਈ, ਕੰਨ ਤੋਂ ਫੋਨ ਫੇਰ ਸੁਣ ਲਈ ਗਏ, ਸਾਡੀ ਗੱਡੀ ਟਪਾ ਦੇ ਜਲਦੀ ਜਲਦੀ। ਫੋਨ ਸੁਣੀ ਜਾਂਦਾ ਗਾ ਮਾਂ ਦਾ ਪੁੱਤ। ਆਹ ਦੇਖੋ, ਕਣਕ ਦੀਆਂ ਬੋਰੀਆਂ, ਜੀਰੀ ਦੀਆਂ ਬੋਰੀਆਂ ਆ ਗਈਆਂ ਸੱਚੋ ਭਰ ਕੇ ਹਨਾ। ਆ ਗਿਆ ਜੀ ਦਿੱਲੀ ਜਾਂਦੇ ਨੂੰ ਆਪਣਾ ਦੂਸਰਾ ਟੋਲ ਪਲਾਜ਼ੋ। ਇੱਕ ਟੋਲ
ਕਿੱਥੇ ਦਾ ਇਹ ਰੋਹਤਕ ਆ?
ਜੀਂਦ ਦਾ ਜਾਂਦਿਆਂ ਨੂੰ ਹੈਗਾ। ਇੱਕ ਟੋਲ ਪਲਾਜ਼ੋ ਆਪਣਾ ਕੱਟ ਗਿਆ, ਦੋ ਆ ਗਏ। ਚਲੋ ਭਾਈ, ਕਹਿੰਦਾ ਚਲੋ ਚਲੋ ਚਲੋ। ਉਹ ਚੱਕ ਤਾਂ ਦੇ ਭਾਈ ਤੇਰਾ ਆਹ ਡੰਡਾ ਜਗ੍ਹਾ ਦੇ। ਇੱਧਰ ਜਾਂਦਿਆਂ ਨੂੰ ਆ, ਇੱਧਰੋਂ ਆਉਂਦਿਆਂ ਨੂੰ ਹੈਗਾ। ਹੰਪ ਵੀ ਏਡੇ ਏਡੇ ਲਾ ਰੱਖੇ ਨੇ ਇਹਨਾਂ ਨੇ।
ਉਹ ਐ ਹੁੰਦਾ ਨਾ ਕਈ ਵਾਰੀ ਬੰਦਾ ਭੱਜ ਜੇ।
ਮੌਸਮ ਲੱਗ ਗਿਆ ਬਦਲਣ, ਤਿੰਨ ਵਜੇ ਨੇ ਹਜੇ। ਇੱਧਰ ਤਾਂ ਮੈਨੂੰ ਲੱਗਦਾ ਵੀ ਧੁੰਦ ਜ਼ਿਆਦਾ ਪੈ ਗਈ। ਲੋ ਜੀ, ਆਪਾਂ ਰੁਕ ਗਏ ਦਾਵਤ ਹਵੇਲੀ ਤੇ ਵੀਰੇ ਨੇ ਪੀਣੀ ਹੈਗੀ ਉਰੇ ਚਾਹ। ਚਾਹ ਪੀਂਦੇ ਨੇਗੇ ਇਹ ਇੱਥੇ। ਅਸੀਂ ਬਸ
ਇੱਥੇ ਅਸੀਂ ਪੀਵਾਂਗੇ ਫ੍ਰੀ ਵਾਲੀ ਚਾਹ।
ਅਸੀਂ ਦੇਖਣਾ ਗਾ ਇੱਥੇ ਪੀਣਗੇ ਫਰੀ ਵਾਲੀ ਚਾਹ।
ਇਹ ਫ੍ਰੀ ਵਾਲੀ ਚਾਹ।
ਨਾ ਇਹ ਤਾਂ ਫਿਰ ਖਾਣਾ ਖੂਣਾ ਵੀ ਇਹ ਫਰੀ ਖਾ ਸਕਦੇ ਹੈਗੇ।
ਸਾਰਾ ਤਰੀਕਾ ਤਾਂ ਉਹਦੇ ਵਾਲੇ ਕਿੱਟੂ ਬਿੱਟੂ ਵਾਲਾ ਹਨਾ।
ਹਾਂ, ਤੇ ਦੇਖੋ
ਲੰਘ ਜੀ ਭਾਈ, ਇਹਦੇ ਰੁਕ ਜੀ, ਰੁਕ ਜੀ ਚਲੇ ਜੀ।
ਕਿੰਨੀਆਂ ਸੋਹਣੀਆਂ ਲਾ ਰੱਖੀਆਂ ਨੇਗੀਆਂ ਜੀ। ਮੈਂ ਪਰਸ ਵਿੱਚ ਹੀ ਰੱਖਿਆ ਜੀ, ਪਰਸ ਵਿੱਚ ਹੀ ਰੱਖਿਆ ਜੀ।
ਹੈ ਹਾਂ, ਲੌਕ ਕਰਿਆ
ਹਾਂ, ਕੁੱਕਰ ਕਾਕਰ ਸੋਹਣੇ ਪਏ ਨੇ ਜੀ, ਦੇਖ ਲਓ ਇੱਧਰ।
ਕੀ ਫਾਇਦੇ।
ਕਿ ਦੁਕਾਨ ਹੈਗੀ ਉਹ,
ਚੱਲ ਦੇਖ ਆਏ ਆ।
ਮੈਨੂੰ ਤਾਂ ਦੁਕਾਨ ਲੱਗਦੀ ਹੈਗੀ।
ਹਾਂ,
ਲੋ ਜੀ, ਦੇਖੋ ਦਾਵਤ ਹਵੇਲੀ ਦੇ ਪ੍ਰੋਡਕਟ।
ਲੈਸ ਨਹੀਂ ਕਰਦੇ ਹੁੰਦੇ, ਲੈਸ ਲੈਸ नहीं करते आप।
नहीं, एम आर पी है इस पे।
ਆਹ ਦੇਖੋ ਕਿੰਨੇ ਸੋਹਣੇ ਹਨਾ,
एम आर पी से लेस हो जाता है।
नहीं सर।
हमारे पंजाब में तो हो जाता है यार।
ਕੜਾਈਏ ਪਏ ਨੇ, ਗਲਾਸ ਪਏ ਨੇਗੇ ਤੇ ਕੁੱਕਰ ਪਏ ਨੇ। ਆਹ ਕੁੱਕਰ ਨੇ ਜੀ ਦੇਖੋ ਮਿੱਟੀ ਦੇ। ਵੀਰ ਜੀ, ਕੀ ਪ੍ਰਾਈਜ਼ ਇਹਨਾਂ ਦਾ?
कुकर है मैम, साढ़े तेरह सौ।
ਹਾਂ, ਤੇ ਆਹ ਕੜਾਈਏ ਦਾ?
वो साढ़े आठ सौ की है।
ਇਹ ਉਹ ਤਾਂ ਨਹੀਂ ਹੁੰਦੇ ਹੈਗੇ?
क्या चीज़?
ਹਾਂ,
ਟੁੱਟਦੇ ਤਾਂ ਨਹੀਂ ਇਹ?
नहीं, ऐसे नहीं टूटेगा, गिर जाएगा तो टूट जाएगा।
ਜੇ ਕਿਸੇ ਨੇ ਹਨਾ ਮਿੱਟੀ ਦੇ ਭਾਂਡੇ ਖਰੀਦਣੇ ਹੋਣ, ਆਉਂਦੇ ਜਾਂਦੇ ਦਾਵਤ ਹਵੇਲੀ ਤੇ ਖੜਦੇ ਹੋਗੇ। ਵੈਸੇ ਖੜਾਉਂਦੇ ਹੁੰਦੇ ਨੇਗੇ ਪਾਇਲਟ ਆ ਜਿਹੜੇ ਆਪਾਂ ਗੱਡੀਆਂ ਕਰਾ ਕੇ ਲੈ ਕੇ ਆਉਣੇ ਆਗੇ।
ਹੂੰ
ਤੇ ਇੱਧਰ ਆ ਸਾਰਾ ਸਮਾਨ ਖਾਣ ਪੀਣ ਦਾ ਪਿਆ ਗਾ, ਜੇ ਕਿਸੇ ਨੇ ਲੈਣਾ ਹੋਵੇ। ਉਹ ਸੌਂਫ ਵੀ ਪਈ ਆ ਜੀ ਦੇਖੋ, ਤਾਂ ਜ਼ਰੂਰ ਲੈ ਸਕਦੇ ਹੋਗੇ। ਵੈਸੇ ਮੈਨੂੰ ਇੱਥੇ ਆ ਸਾਰੇ ਨਾਲੋਂ ਵਧੀਆ ਭਾਂਡੇ ਲੱਗੇ ਨੇਗੇ।
ਹੂੰ
ਦੇਖੋ ਹੋਰ
ਦਾਤੀ ਬਣਾਉਣੀ ਚਾਹੀਦੀ ਇਹਦੇ ਹੱਥ 'ਚ।
ਹੋਰ ਨਾ ਹੈਗੀ ਹੈ ਜੀ ਦਾਤੀ ਉਹਦੇ ਹੱਥ 'ਚ, ਟੁੱਟ ਗਈ। ਆ ਇੱਧਰ ਹੁੱਕਾ ਪੀ ਰਿਹਾ ਗਾ, ਵਿਚਾਰੇ ਤੋੜ ਰੱਖੇ ਨੇਗੇ। ਸ਼ੇਰ ਇੱਧਰ ਬਾਪੂ ਜੀ ਬਿਠਾ ਰੱਖੇ ਨੇਗੇ। ਆਹ ਕੀ ਜਾਨਵਰ ਨੇ? ਇਹ ਜਾਨਵਰਾਂ ਦਾ ਪਤਾ ਨਹੀਂ ਹੈ।
ਬਾਰਾਂ।
ਆਹ ਗਾ ਬਾਰਾ ਸਿੰਘਾ ਤਾਂ ਉਹ ਵਾਲਾ ਨਹੀਂ ਪਤਾ ਕੀ ਆ।
ਚੇਂਜ। ਦਾਵਤ ਹਵੇਲੀ ਤੋਂ ਅੱਗੇ ਫਿਰ ਅਸੀਂ ਇੱਕ ਹੋਰ
ਰੋਟੀ ਖਾਵਾਂਗੇ ਉੱਥੇ।
ਹੋਟਲ ਆ, ਉੱਥੇ ਖੜਾਂਗੇ। ਸਨਮੁਖ ਮਨਮੁਖ।
ਕੋਈ ਪਤਾ ਨਹੀਂ ਸਨਮੁਖ ਮਨਮੁਖ।
ਮਨ ਸੁਖ ਮਨ ਮਨ ਨੂੰ ਸ਼ਾਂਤੀ ਲਓ ਜੀ।
ਵੈਸੇ ਉਰੇ ਵੀ ਖੜਦੇ ਨੇਗੇ। ਇਹ ਉਹ ਢਾਬੇ ਨਾਲ ਵੀ ਪਹਿਲਾਂ ਆ ਗਿਆ ਜੀ, ਕਿੱਟੂ ਬਿੱਟੂ ਦੇ ਢਾਬੇ ਨਾਲੋਂ ਲੱਗਦਾ। ਕਿੱਟੂ ਬਿੱਟੂ ਦਾ ਢਾਬਾ ਹਜੇ ਆਇਆ ਨਹੀਂ, ਉਹ ਕੱਲੇ ਬਿੱਟੂ ਦਾ ਸੀ ਜੀ,
ਨਾ ਨਾ, ਲੰਘ ਗਿਆ ਉਹ ਤਾਂ। ਨਾ ਨਾ, ਉਹੀ ਸੀ ਕਿੱਟੂ ਬਿੱਟੂ,
ਮੈਂ ਤਾਂ ਵੜਿਆ ਨਹੀਂ ਹੈਗਾ।
ਉਹੀ ਸੀ।
ਚੱਲ ਪਏ ਜੀ ਆਪਾਂ ਦੁਬਾਰਾ ਫੇਰ ਦਾਵਤ ਹਵੇਲੀ ਤੋਂ ਮਨਸੁਖ ਢਾਬੇ ਤੇ।
ਪ੍ਰੀਤ ਜੀ ਤੁਹਾਡੇ ਨਾਲ ਹੀ ਆਊ ਸ਼ਾਇਦ ਕੱਲ ਨੂੰ।
ਹੈ ਜੀ।
ਪ੍ਰੀਤ ਕਹਿੰਦਾ ਮੈਂ ਤੁਹਾਡੇ ਨਾਲ ਹੀ, ਇਹਨਾਂ ਨਾਲ ਹੀ ਆਊ, ਤੁਹਾਨੂੰ ਤੈਨੂੰ ਗੱਡੀ ਛੋਟੀ ਬੜਾ ਦੂੰ ਕਹਿੰਦਾ ਮੈਂ।
ਅੱਛਾ
ਲੋ ਜੀ, ਆਪਾਂ ਪਹੁੰਚ ਗਏ ਮਨਸੁਖ ਢਾਬੇ ਤੇ ਦੂਜੀ ਵਾਰ। ਪਹਿਲਾਂ ਆਪਾਂ ਆਏ ਸੀਗੇ ਸੱਤ ਤਰੀਕ ਨੂੰ, ਅੱਜ ਆਪਾਂ ਦੁਬਾਰਾ ਆ ਗਏ ਸਤਾਰਾਂ ਤਰੀਕ ਨੂੰ।
ਉਸਤਾਦ ਜੀ।
ਦੇਖਦੇ ਆਂਗੇ ਫਿਰ
ਹਾਂਜੀ, ਲਾਵਾਂਗੇ ਜੀ ਸਰ, ਲਾਵਾਂਗੇ।
ਅੱਗੇ ਕੀ ਬਣਦਾ। ਅੰਕਲ ਲਵਾ ਰਹੇ ਨੇ ਗੱਡੀ ਸਾਈਡ ਤੇ। ਅੰਕਲ ਉਰੇ ਕੀ ਹੁੰਦਾ?
ਆਹ ਆਹ ਦੇਖਾ ਜੀ ਕੀ ਆ। ਹਾਂ ਹਾਂ, ਇਹ ਲਾਈਟ ਚੱਲੂ, ਦੇਖੀ ਹੁਣ ਚੱਲਦੀ ਤਾਂ ਹੈ ਨਹੀਂ ਇਹ ਲਾਈਟ।
ਇਹ ਕੀ ਆ? ਇਹ ਤਾਂ ਰਾਤ ਨੂੰ ਚੱਲਦੀ ਹੈ, ਦਿਨ ਨਹੀਂ ਚੱਲਦੀ।
ਮੈਂ ਕਿਹਾ ਕਦੇ ਲਾਈਟ ਚੱਲੂਗੀ, ਚੱਲਦੀ ਹੈ ਨਹੀਂ।
ਲੋ ਜੀ, ਉਰੇ ਖਾਣੇ ਆਗੇ ਹੁਣ ਆਪਾਂ ਨਾ ਖਾਣਾ। ਸਾਡੇ ਸਰ ਜੀ ਅੱਜ ਖਾਣਾ ਖਾ ਕੇ ਨਹੀਂ ਆਏ, ਕਹਿੰਦੇ ਮਨਸੁਖ ਢਾਬੇ ਤੇ ਹੀ ਖਾਣਾਗਾ।
ਹਾਂ, ਦੇਖੋ ਰਾ
ਲੋ ਜੀ, ਆਪਣੇ ਬੈਠਣ ਲਈ ਸੀਟਿੰਗ।
ਹੂੰ
ਪਹਿਲਾਂ ਵੀ ਆਪਾਂ ਆਹੀ ਚੇਅਰ ਤੇ ਬੈਠੇ ਸੀ ਹੈਂ।
ਇੱਥੇ ਬੈਠੇ ਦੀ ਆਪਾਂ
ਹਮ। ਲੋ ਜੀ, ਹੁਣ ਦਿਖਾਉਂਦੇ ਆਂਗੇ ਆਪਾਂ ਸਾਨੂੰ ਸਰ ਜੀ ਸਾਡੇ ਕੀ ਕੀ ਮੰਗਾਉਂਦੇ ਨੇ, ਕੀ ਕੀ ਮੰਗਾਉਂਗੇ ਜੀ। ਦੇਖ ਦਾਲ ਵਾਲੀ ਬਾਲਟੀ,
ਬਾਲਟੀ ਭਰ ਕੇ।
ਬਾਲਟੀ ਭਰ ਕੇ ਲਿਆਤੀ ਦਾਲ ਦੀ ਆਪਾਂ ਨੂੰ।
ਸਰ ਫੋਟੋ ਮਤ ਲਓ।
ਹਾਂ, ਕਿਉਂ ਫੋਟੋ ਨਹੀਂ ਕਰਨੀ ਭਾਈ ਕਹਿੰਦਾ। ਲੋ ਜੀ, ਆਪਾਂ ਨੇ ਇੱਥੋਂ ਖਾਣਾ ਲਿਆ ਖਾ। ਹੁਣ ਆਪਾਂ ਦੁਬਾਰਾ ਚੱਲੇ ਆਂਗੇ ਦਿੱਲੀ ਨੂੰ। ਬੈਠਦੇ ਹਾਂ ਆਪਾਂ ਹੁਣ ਆਪਣੀ ਗੱਡੀ 'ਚ।
ਸੀਟ ਫੇਰ ਉਹੀ ਬੁੱਕ ਹੋ ਗਈ। ਪਹਿਲਾਂ ਸਾਡੀ ਸੀਟ ਚੇਂਜ ਹੋ ਗਈ ਸੀ, ਹੁਣ ਹੁਣ ਉਹੀ ਉਹ ਫੇਰ ਸੀਟ ਤੇ ਬੈਠ ਗਈ।
ਲਓ ਜੀ, ਆਪਾਂ ਕੋਕ ਲੈ ਕੇ ਆਏ ਆ।
ਠੰਡਾ
ਵੈਸੇ ਸਾਫ਼ ਗੱਲ ਇਹ ਹੈ, ਮੈਂ ਤੁਹਾਨੂੰ ਦੱਸਾਂ, ਲੋਕ ਤਾਂ ਰੋਟੀ ਦੇ ਨਾਲ ਪੀਂਦੇ ਨੇ, ਪਰ ਮੈਂ ਰੋਟੀ ਤੋਂ ਬਾਅਦ ਇੱਕ ਘੰਟਾ ਬਾਅਦ ਚ ਪੀਵਾਂਗਾ। ਪਰ ਦਿਲ ਕਰਦਾ ਸੀ ਵੀ ਆਪਾਂ ਥੋੜਾ ਜਿਹਾ ਇਹ ਪੈਕਿੰਗ ਤਾਂ ਲਈ ਹੈ, ਜਿਹੜਾ ਦੂਜਾ ਕੋਕ ਹੁੰਦਾ ਉਹ ਵਧੀਆ ਨਹੀਂ ਹੁੰਦਾ ਤੇ ਇਹ ਘੈਂਟ ਹੁੰਦਾ ਕਹਿੰਦੇ, ਤੇ ਇਸ ਕਰਕੇ ਆਪਾਂ ਇਹ ਲਿਆ।
ਕਹਿੰਦੇ ਨੇਗੇ।
ਹੂੰ ਇਹ ਕਹਿੰਦੇ ਨੇ ਸਿਰਫ। ਹੁਣ ਗੱਲ ਕੀ ਹੈ, ਇਹ ਆਪਾਂ ਧਰ ਲਿਆ, ਪਰ ਆਪਾਂ ਰੋਟੀ ਦੇ ਨਾਲ ਪਾਣੀ ਨਹੀਂ ਪੀਂਦੇ, ਤੁਸੀਂ ਵੀ ਨਾ ਪੀਆ ਕਰੋ।
ਇਹ ਜਿਹੜੇ ਬਾਹਰ ਮੈਨੂੰ ਲੱਗਦਾ ਉਹ ਬੈਠਦੇ ਨੇ ਜਿਹੜੇ ਖਾਣਾ ਨਾਲ ਲੈ ਕੇ ਆਉਂਦੇ ਨੇ ਹਨਾ, ਉਹ ਖਾਂਦੇ ਹੋਣੇ ਖਾਣਾ, ਉਹੀ ਲੱਗਦਾ ਮੈਨੂੰ।
ਕੀ ਪਤਾ
ਉਹ ਐਂ
ਲੋਕੇਸ਼ਨ ਉਹੀ ਲਾ ਲਈ ਆਪਾਂ ਨੇ,
ਨਾ ਲੋਕੇਸ਼ਨ ਨਹੀਂ ਲਾਈ ਜੀ ਮੈਂ ਉਹ।
ਚੱਲੀ ਹੈਗੀ ਦਿੱਲੀ ਵਾਲੀ
ਤੁਸੀਂ ਹਾਂ ਮੈਂ ਸੱਚ ਕਹੂਗਾ,
ਮੈਨੂੰ ਤਾਂ ਲੱਗਦਾ ਉਹ
ਰਸਤੇ।
ਦੱਸੋ ਮੈਨੂੰ ਦੁਬਾਰਾ।
ਮੈਂ ਤੁਹਾਨੂੰ ਸੈਂਡ ਕਰੀਏ ਬਸ ਉਸੇ ਨੂੰ।
ਲਓ ਜੀ, ਆਪਾਂ ਰੁਕੇ ਆਂਗੇ ਹੁਣ ਪੈਟਰੋਲ ਪੰਪ ਤੇ। ਇਹਨਾਂ ਨੇ ਪਵਾਣੀ ਹੈਗੀ ਗੱਡੀ 'ਚ ਗੈਸ। ਗੈਸ ਤੇ ਵੀ ਚੱਲਦੀ ਹੈਗੀ ਗੱਡੀ, ਗੈਸ ਪੈਟਰੋਲ।
ਹਾਂ
ਆ ਰਹੀ ਹੈ ਹੁਣ, ਤੁਹਾਨੂੰ ਕੀ ਪਤਾ
ਹਾਂ ਤੇ ਅੱਛਾ ਚੱਲ
ਪੈ ਗਈ ਗੈਸ ਹੁਣ ਗੱਡੀ ਦੇ ਵਿੱਚ? ਆ ਗਈ ਵਾਰੀ ਆਪਣੀ ਗੱਡੀ ਦੀ ਆ ਰਹੀ ਹੈਗੀ?
ਹਾਂ ਹਾਂ ਬਿਲਕੁਲ।
ਮੈਨੂੰ ਲੱਗਦਾ ਹਜੇ ਆਈ ਨਹੀਂ ਹੈਗੀ।
ਲਓ ਜੀ, ਸਾਨੇ ਗੱਡੀ ਦੇ ਵਿੱਚ ਗੈਸ ਇਹ 'ਚ ਵੀ ਪਵਾ ਲਈ ਤੇ ਪਹਿਲਾਂ ਵਾਲੇ 'ਚ ਵੀ ਪਵਾ ਲਈ ਸੀ ਤੇ ਬਾਈ ਟੀ ਟੀ ਕਰੀ ਜਾਂਦਾ, ਪਤਾ ਨਹੀਂ ਅਸੀਂ ਪਿੱਛੇ ਆ ਰਹੇ ਹਾਂ ਉਹਦੇ। ਤੇ
ਦਿਖਾਣੇ ਤੁਹਾਨੂੰ, ਦੇਖੋ ਕਿੰਨੀਆਂ ਗੱਡੀਆਂ ਸੀ ਐਨ ਜੀ ਤੇ ਨੇਗੀਆਂ।
ਸਾਰੀ ਸੀ ਐਨ ਜੀ ਗੱਡੀਆਂ ਨੇ ਉਰੇ। ਉਹ ਪੰਜਾਬ ਦੀ ਗੱਡੀ ਜਾ ਰਹੀ ਹੈ, ਦੇਖ ਬਾਬੇ ਬੈਠੇ ਨੇ, ਸ਼ਾਇਦ ਕੀਰਤਨੀਏ ਨੇ। ਤੇ ਤਾਂ ਠੀਕ ਹੈ ਦੋਸਤੋ, ਅਸੀਂ ਤਾਂ ਕਹਿ ਰਹੇ ਹਾਂ। ਹਾਂ ਓਏ ਆਪਣੀ ਕਾਹਨੂੰ ਦੀ ਟੀ ਟੀ ਇਹ
C N G C N G C N G, ਮੈਨੂੰ ਲੱਗਦਾ ਇਹ ਸਾਰੀ ਸੀ ਐਨ ਜੀ ਹੋਈ ਪਈ ਹੈਗੀ।
ਸੀ ਐਨ ਜੀ ਸੀ ਐਨ ਜੀ ਹੋਈ ਪਈ ਹੈ।
ਇਹ ਸਾਰੀ ਸੀ ਐਨ ਜੀ ਪਵਾ ਰਹੇ ਨੇਗੇ।
ਹਾਂ
ਆਹ ਦੇਖੋ ਹੁਣ, ਇਹ ਸਾਰੀਆਂ ਹੀ ਗੱਡੀਆਂ ਸੀ ਐਨ ਜੀ ਤੇ ਨੇਗੀਆਂ।
ਫਿਰ
ਲੋ ਜੀ, ਲੱਗ ਗਈ ਪੈਣ ਆਪਣੀ ਗੱਡੀ 'ਚ ਸੀ ਐਨ ਜੀ। ਉਹ ਕਹਿੰਦੇ ਮੀਟਰ ਵੀ ਚੈੱਕ ਕਰੋ।
ਹਾਂ
ਇਹ ਛੇ ਛੇਤੀ ਨਹੀਂ ਭੱਜ ਰਿਹਾ ਮੀਟਰ ਜੀ?
ਫੜ ਗਿਆ ਉਹਦਾ
ਉਹ ਚੱਲ ਪਿਆ ਦੁਬਾਰਾ, ਦੇਖੋ। ਲੋ ਜੀ, ਆਪਣੀ ਗੱਡੀ 'ਚ ਪੈ ਗਈ ਗੈਸ। ਤੇ ਹੁਣ ਆਪਾਂ ਹਨਾ ਚੱਲਦੇ ਆ। ਗੈਸ ਪਈ ਆ ਛੇ ਸੌ ਛਿਆਲੀ ਰੁਪਏ ਛਪੰਜਾ ਪੈਸੇ।
ਛਿਆਲੀ ਰੁਪਏ। ਹਾਂ
ਤੇ ਹੁਣ ਆਪਾਂ ਚੱਲਦੇ ਆਂਗੇ ਫਿਰ ਦੁਬਾਰਾ ਗੱਡੀ 'ਚ ਬੈਠ ਕੇ। ਦਿੱਲੀ ਉਹ ਬਹੁਤ ਦੂਰ ਹੋ ਰਹੀ ਹੈਗੀ।
ਕਿੰਨੇ ਘੰਟੇ ਆਈ ਆ?
ਹੁਣ ਸਾਢੇ ਪੰਜ ਘੰਟੇ ਹੋ ਗਏ।
ਹਾਂ,
ਇਹ ਪਤਾ ਨਹੀਂ ਕਿਹੜਾ ਕਿਹੜਾ ਬਣਿਆ।
ਨੋ ਕੈਸ਼।
ਦਿੱਲੀ ਵਾਲੇ ਹੀ ਹੋਊ, ਦਿੱਲੀ ਵਾਲੇ ਹੀ ਹੋਊ।
ਚਾਰ ਟੋਲ ਆ ਗਏ, ਇੱਕ ਬੰਦ। ਉਹ ਆ ਗਈ, ਦੇਖ ਲਓ।
ਬੰਦ ਕਰੋ ਇਹ, ਰੋਕ ਲੈਣਾ।
ਚਲੋ ਚਲੋ ਚਲੋ। ਇੱਥੇ ਡੰਡੇ ਡੁੰਡੇ ਜਿਹੇ ਹੈ ਨਹੀਂਗੇ ਵਧੀਆ।
ਚਲੋ ਆਪਾਂ ਉਹ ਹੈ ਤਾਂ ਨੇੜੇ ਜੀ ਆ ਜੀ ਆਪਣੇ ਤਾਂ ਉਰੇ। ਫਲਾਈਟ ਆ ਗਈ ਫਲਾਈਟ ਦੇ ਸ਼ਾਇਦ।
ਅੱਜ ਫਲਾਈਟ ਜੇ ਤੇ ਬਾਲੀ ਸੋਹਣੀਆਂ ਲਾਈਟਾਂ ਲੂਟਾਂ ਜਿਹੀਆਂ ਕਰ ਰੱਖੀਆਂ ਨੇ। ਦਮਕਲ ਕੇਂਦਰ, ਦਮਕਲ ਕੇਂਦਰ ਆ ਗਿਆ।
ਇਹ ਅੱਜ ਤਾਂ ਮੈਂ ਤਾਂ ਲੇਟ ਹੋ ਗਿਆ ਨਾ, ਮੈਂ ਉਧਰੋਂ ਗਿਆ ਸੀ ਅੰਮ੍ਰਿਤਸਰ ਜੀ, ਤਾਂ ਕਰਕੇ, ਨਹੀਂ ਤਾਂ ਮੈਂ ਤੁਹਾਨੂੰ ਉਹ ਕਰਨ ਨਹੀਂ ਦਿੰਦਾ, ਮੈਂ ਤਾਂ ਪਹਿਲਾਂ ਹੀ ਭੱਜਿਆ ਹੁੰਦਾ।
ਹਾਂ,
ਇੱਕ ਉੱਠਿਆ ਦਸ ਵਜੇ ਆ ਮੈਂ ਫਿਰ।
ਬਸ ਤੁਹਾਡਾ ਉਹੀ ਹੋ ਗਿਆ ਲੇਟ। ਇਹ ਕਿਹੜਾ ਚੌਂਕ ਆ ਗਿਆ ਜੀ, ਦੱਸਿਓ?
ਇਹ ਕਿਹੜਾ ਚਾਹੁੰਦੇ?
ਪਤਾ ਨਹੀਂ। ਤਿੰਨ ਮੂਰਤੀ, ਤਿੰਨ ਮੂਰਤੀ ਮਾਰਗ।
ਓਕੇ,
ਆਹ ਹੋਣਾ ਹੋਇਆ ਕਿਉਂ ਨਹੀਂ ਕੰਮ, ਬਸ ਹੋਣਾ ਚਾਹੀਦਾ।
ਹੂੰ
ਹੋਰ ਹੁਣ
ਪਹਾੜੇ ਦੇਖੋ ਕਿੰਨੇ ਸੋਹਣੇ ਚੱਲ ਰਹੇ ਨੇ, ਟੂਟੀਆਂ ਚੱਲ ਰਹੀਆਂ ਨੇ। ਇਹ ਇਹ ਇੰਗਲੈਂਡ ਵਾਂਗੂ ਚੱਲ ਰਹੀਆਂ ਨੇ ਜਮਾਂ, ਦੇਖੋ। ਹੈਗੀਆਂ ਸੀ ਨਾ ਇੰਗਲੈਂਡ, ਉਵੇਂ ਚੱਲ ਰਹੀਆਂ ਨੇ।
ਸਹੀ ਹੈ
ਜਦੋਂ ਵਿਚਾਲੇ ਜੇ ਫੋਟੋ ਫੜ ਕੇ ਖਿਚਾਈ ਸੀ ਫੋਟੋ। ਅਕਬਰ ਰੋਡ ਆ ਗਿਆ, ਅਕਬਰ ਰੋਡ।
ਤੇ ਹਾਂ,
ਹਾਂ, ਫਿਰ ਹੁੰਦੇ ਤੇ ਹੈਗੀ ਆ ਟੈਨਸ਼ਨ।
ਟੈਨਸ਼ਨ ਤਾਂ ਹੈ ਤਾਂ ਹੁੰਦੀ ਹੈ ਜੀ।
ਫਿਰ
ਫਿਰ ਜੇ ਬੰਦੇ ਕਹਿਣਗੇ ਟੈਨਸ਼ਨ ਨਹੀਂ ਲੈਂਦਾ, ਫਿਰ ਐਂ ਕਹਿੰਦੇ ਨੇ ਜੀ।
ਨਾ ਨਾ, ਫਿਰ ਵੀ ਹੁੰਦੀ ਤਾਂ ਹੈਗੀ ਆ ਟੈਨਸ਼ਨ।
ਨਹੀਂ, ਉਹ ਕਈ ਵਾਰ ਆ ਆਪਣੇ ਚ ਕਈ ਵਾਰ ਉਹ ਖੋਟ ਹੁੰਦਾ ਜੀ ਇਹ ਗੱਲਾਂ ਦਾ।
ਯਾਰ, ਆਪਣੇ ਨੂੰ ਨਾ।
ਹਾਂ
ਹੁਣ ਜੇ ਮੈਂ ਕਹਦਾ ਮੇਰੀ ਤੋਂ ਮੈਨੂੰ ਪੁੱਛਿਆ ਨਹੀਂ ਹੈਗਾ, ਰਾਤ ਮੈਂ ਉੱਥੇ ਸੀ ਅੰਮ੍ਰਿਤਸਰ ਸੀਗਾ, ਤੂੰ ਮੈਨੂੰ ਫੋਨ ਕਰਕੇ ਨਹੀਂ ਪੁੱਛਿਆ ਪਹੁੰਚ ਗਿਆ ਕਿ ਨਾ ਤੂੰ ਘਰੇ।
ਹਾਂ ਹਾਂ, ਸਹੀ ਹੈ।
ਅੱਧੇ ਹੈਗੇ ਨੇ ਜੀ ਇਹ ਜੀ। ਇੰਡੀਆ ਗੇਟ
ਤਾਂ ਇਹਦੇ ਦਿੱਲੀ ਪੁਲਿਸ ਵਾਲਿਆਂ ਦੇ ਆ ਕਿੰਨੇ ਬੈਰੀਕੇਡ ਆ ਪਏ ਨੇ ਹਨਾ ਵੀ, ਲਾ ਦਿੰਦੇ ਹੋਣੇ ਲੱਗਦਾ ਮੈਨੂੰ।
ਹੋਰ ਚਲਾਨ ਚਲੂਨ ਕੱਟੀ ਦਾ ਅਸੀਂ ਨੇ।
ਵੈਸੇ ਜਿਵੇਂ ਆਏ ਵੀ ਆਪਣੇ ਤੁਰ ਕੇ ਫਿਰ ਕੇ ਹਨਾ ਸੁਨਾਮ ਦੀ ਫਿਰਦੇ, ਮੈਂ ਦਿੱਲੀ ਚ ਆਏ ਜਾਣੀ ਘੱਟ ਆ ਗਏ।
ਹਾਂ, ਹੋ ਸਕਦਾ ਟਾਈਮ ਹੋ ਗਿਆ ਉਹ ਵੀ ਜ਼ਿਆਦਾ। ਲੋ ਜੀ, ਗੱਡੀ ਆਪਾਂ ਕਰੀਏ parking. No parking, no parking. ਮੈਂ ਕਹਿੰਦਾ ਖਾਸਾ ਹੀ ਉੱਚਾ ਹੋਊਗਾ ਇੰਡੀਆ ਗੇਟ, ਇਹ ਛੋਟਾ ਜੀ ਹੈ।
ਤੁਸੀਂ ਐਂ ਤਾਂ ਦੇਖੋ ਜੀ ਇੱਧਰ ਰੌਣਕ ਮੇਲਾ, ਕੀ ਗੱਲਬਾਤ ਆ ਕੀ ਨਾ ਜੀ। ਮੈਨੂੰ ਤਾਂ ਲੱਗਦਾ ਗੱਡੀ ਐਂ ਲਾਉਣੀ ਪਊ ਜੀ।
ਨਾ ਬਈ, ਆਪਾਂ ਤਾਂ ਪਾਰਕਿੰਗ ਤੋਂ ਬਿਨਾਂ ਨਹੀਂ ਗੱਡੀ ਖੜਾਣੀ, ਕੋਈ ਟੋ ਕਰਕੇ ਲੈ ਗਿਆ ਫੇਰ ਭਾਲੀ ਜਾਵਾਂਗੇ।
ਉਹੀ ਤਾਂ ਗੱਲ ਹੈ ਜੀ,
ਆਹ ਦੇਖ, ਆ ਕਟਰਾ ਚਲਾਨ।
ਪੁੱਛਣਾ ਪਊ ਜੀ ਆਪਾਂ ਨੂੰ ਇੱਥੇ ਪਾਰਕਿੰਗ।
ਗੱਡੀ ਇਹ ਤਾਂ ਪਾਰਕਿੰਗ ਤਾਂ ਹੋਣੀ ਹੋ ਬਈ ਕਿਤੇ।
ਰੌਣਕਾਂ ਜ਼ਬਰਦਸਤ ਨੇ।
पार्किंग में जाना था, इधर से।
ਲਓ ਜੀ, ਅਸੀਂ ਲੱਭ ਰਹੇ ਹਾਂ ਪਾਰਕਿੰਗ। ਗੱਲ ਇਹ ਆ ਵੀ ਪਾਰਕਿੰਗ ਸਾਨੂੰ ਮਿਲ ਨਹੀਂ ਰਹੀ। ਹੁਣ ਪਾਰਕਿੰਗ ਲੱਭਾਂਗੇ ਤੇ ਗੱਡੀ ਉੱਥੇ ਲਾਵਾਂਗੇ, ਕਿਉਂਕਿ ਜੇ ਊਂ ਕਿਤੇ ਖੜਾਤੀ ਨਾ ਗੱਡੀ ਦਾ ਐਵੇਂ ਚਲਾਨ ਚਲੂਨ ਕੱਟ ਦੇਣ, ਗੜਬੜ ਹੋ ਜੂ ਕੰਮ। ਤੇ ਅਸੀਂ ਆਏ ਹਾਂ ਇੰਡੀਆ ਗੇਟ ਤੇ ਕੀ ਕਰਨਾ ਕਿੰਨੇ ਹੈ। ਲਓ ਵੀ ਮਿੱਤਰੋ, ਪਾਰਕਿੰਗ ਮਿਲ ਗਈ। ਅੱਛਾ, ਇੱਧਰ ਹੀ ਵਾਪਸ ਪਾਰਕਿੰਗ ਹੈ, ਪਾਰਕਿੰਗ आगे आगे की ओर जाना पड़ेगा। ਪਤਾ ਨਹੀਂ ਕੀ ਕਹਿ ਰਿਹਾ। ਲਓ ਵੀ ਮਿੱਤਰੋ, ਰੌਣਕਾਂ ਬਹੁਤ ਨੇ। ਗੱਲ ਐ ਵੀ ਸਾਨੂੰ ਪਾਰਕਿੰਗ ਨਹੀਂ ਮਿਲ ਰਹੀ ਹੁਣ, ਚੱਕਰ ਇਸ ਚੀਜ਼ ਦਾ। ਗੱਡੀ ਲਾ ਰਹੀ ਹੈ ਇੱਥੇ ਸਾਲਾ, ਅਸੀਂ ਐਡੀ ਦੂਰੋਂ ਆਇਆਂਗੇ, ਤੂੰ ਪਾਰਕਿੰਗ ਨਹੀਂ ਦੇ ਸਕਦਾ ਸਾਨੂੰ ਤੂੰ। ਨੋ ਪਾਰਕਿੰਗ, ਐਵੇਂ ਚੱਕਰ ਨਾ ਪੈ ਜੇ ਸਾਲਾ ਕੋਈ। ਹੈਂ, ਪੈਦਲ ਪੱਥ ਕਰਦਾ ਪਾਰਕਿੰਗ ਯਾਰ, ਉਹ ਸਾਲੇ ਨੇ ਕਿਉਂ ਨਹੀਂ ਕਰਾਈ?
ਆਹ ਆ ਗਈ ਲੱਗਦਾ ਪਾਰਕਿੰਗ।
ਆ ਆ ਗੇਟ ਖੋਲੀ ਮੈਨੂੰ। ਹਾਂਜੀ ਹਾਂਜੀ ਲੈ ਲਓ ਸਰ, ਅਸੀਂ ਤਾਂ ਕਦੋਂ ਦਾ ਲੱਭਦੇ ਆ ਰਹੇ ਹਾਂ।
ਇੱਕ ਘੰਟੇ ਦਾ ਚਾਲੀ ਜੀ। ਪੈਸਾ ਵੀ ਇੱਕ ਬਾਅਦ ਵਿੱਚ। ਠੀਕ ਆ ਜੀ।
Thank you sir. ਲਓ ਵੀ ਮਿੱਤਰੋ, ਪਾਰਕਿੰਗ ਮਿਲ ਗਈ ਭਕਾਈ ਕਰ ਕੁਰ ਕੇ ਜੇ। ਤੇ
ਹਾਏ, ਪਹਿਲੇ ਗੇਟ 'ਚ ਬੁੱਕ ਸੀ ਨਾ ਵੀਰੇ, ਦੂਜੇ ਗੇਟ 'ਚ ਮਿਲੀਆਂ ਨੇ।
ਹਾਂ ਇਹ ਹੋ ਸਕਦਾ। ਚਲ ਐ ਵੀ ਪਤਾ ਕੀ ਗੱਲ ਆ, ਆਪਣੀ ਗੱਡੀ ਸੇਫਟੀ 'ਚ ਜਾਊਗੀ ਫਿਰ, ਕਿ ਨਹੀਂ ਜੀ ਪਾਇਲਟ ਸਾਹਿਬ?
ਸਹੀ ਗੱਲ ਆ ਜੀ, ਜਮਾਂ ਸਹੀ
ਦੋ ਮਿੰਟਾਂ ਦਾ ਰਿਸਕ ਆ, ਕਾਹਦੇ ਵਾਸਤੇ ਆਪਾਂ ਪੰਗਾ ਲੈਣਾ ਹੈ?
ਸਹੀ ਗੱਲ ਆ ਜੀ।
ਆ ਜਿਹੜੀ ਉਰੇ ਆ ਗੱਡੀਆਂ ਖੜੀਆਂ ਨੇ, ਇਹ ਆਹੀ ਰਹਿੰਦੇ ਨੇ।
ਨਾਲੇ ਕਿੱਡੀ ਕੁ ਗੱਲ ਹੈ, ਚਾਲੀ ਰੁਪਏ ਪਾਰਕਿੰਗ ਹੈ।
ਘੰਟਾ ਹੈ।
ਕੋਈ ਗੱਲ ਨਹੀਂ, ਦੋ ਘੰਟੇ ਲਾ ਜਾਣਗੇ, ਅੱਸੀ ਰੁਪਏ ਹੋ ਜਾਣਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਸੇਫ ਤਾਂ
ਹਾਂ, ਚਾਲੀ ਰੁਪਏ ਘੰਟਾ ਹੈਗਾ
ਪੂਰੀ ਲਾ ਦਿਆਂ ਨਾ ਜੀ ਕਿਤੇ।
ਹੈਗੇ ਆ। ਹੈ ਜੀ,
ਇੱਥੇ ਜੀ ਲਾ ਦੋ ਬਈ ਬਸ ਮੈਂ ਕਹਿੰਦੀ ਹਾਂ।
ਕੋਈ ਨਾ, ਜਿੱਥੇ ਮਰਜ਼ੀ ਲਾ ਦਿਓ ਹੁਣ ਜਦੋਂ ਆਪਾਂ।
ਇਹ ਹੁਣ ਅੰਦਰੋਂ ਤਾਂ ਸੇਫ ਨੇ ਬਸ ਹੁਣ ਤਾਂ ਗੱਡੀਆਂ ਇਹ।
ਲੈ ਬੜਾ ਕਾਲਾ ਯਾਰ ਬੰਦਾ।
ਚਲੋ
ਪਰਸ ਗੱਲ ਐ ਮੈਡਮ, ਪਰਸ ਪੂਰਾ ਕੰਟਰੋਲ 'ਚ ਰੱਖਣਾ ਪਊ, ਚਾਹੇ ਉਰੀ ਧਰ ਜੋ।
ਚੱਲੀਏ।
ਕੀ ਕਹਿੰਦੇ ਤੁਸੀਂ?
ਸਹੀ ਗੱਲ ਆ ਜੀ।
ਲੈ ਜਾਣੀ ਪਰਸ ਆਈ ਹੁੰਦਾ।
ਹੈਂ, ਮੋਬਾਈਲ ਸੰਭਾਲਾਂਗੇ ਪਰਸ
ਉਰੇ ਰੱਖ ਜੇ ਬਈ, ਉਰੇ ਰੱਖ ਜੇ ਬਈ।
ਰੱਖ ਦੋ ਵੀ, ਲੁਕੋ ਕੇ ਰੱਖ, ਥੱਲੇ ਵਾੜ ਦੇ ਇਧਰ ਆ ਸੀ।
ਇੱਧਰ ਥੱਲੇ ਜੇ ਵੜ ਗਏ।
ਹੋਰ।
ਸੇਫਟੀ ਆਪਣੀ ਹੈ ਜੀ।
ਲੈ ਮਿੱਤਰੋ, ਲਓ ਜੀ, ਅੱਜ ਤੁਹਾਨੂੰ ਸੈਰ ਕਰਾਉਣੇ ਆ ਆਪਾਂ ਇੰਡੀਆ ਗੇਟ। ਪਤਾ ਨਹੀਂ ਕਿਹੜੇ ਪਾਸੇ ਆ, ਪਰ ਉਰੇ ਅਸੀਂ ਪਾਰਕਿੰਗ ਲੱਭੀ ਆ ਤੇ ਪਾਰਕਿੰਗ ਦੇ ਵਿੱਚ ਅਸੀਂ ਆਪਣੀ ਗੱਡੀ ਖਲਾਤੀ ਤੇ ਇਹ ਸਾਹਮਣੇ ਆ। ਥੋੜਾ ਜਿਹਾ ਮਾਹੌਲ ਤੁਹਾਨੂੰ ਅੱਜ ਦਿਖਾਵਾਂਗੇ। ਸਾਡੀ ਇੱਛਾ ਸੀ ਵੀ ਕਦੇ ਨਹੀਂ ਆਈ ਲਾਈਫ 'ਚ, ਐਡੇ ਵੱਡੇ ਹੋ ਗਏ, ਦਿੱਲੀ ਬਹੁਤ ਗੇੜੇ ਮਾਰੇ ਨੇ, ਕਦੇ ਇੰਗਲੈਂਡ ਜਾ ਕੇ, ਕਦੇ ਜਾਪਾਨ ਜਾ ਕੇ, ਕਦੇ ਮਤਲਬ ਅਲੱਗ-ਅਲੱਗ ਕੰਟਰੀਆਂ ਜਾਂਦੇ ਰਹਿੰਦੇ ਆ, ਪਰ ਕਦੇ ਇੱਥੇ ਨਹੀਂ ਆਏ ਅਸੀਂ।
ਜਾਣਾ ਕਿਹੜੀ ਸਾਈਡ ਹੈ? ਹੈਂ, ਜਾਣਾ ਕਿਹੜੀ ਸਾਈਡ ਆ?
ਹੈਂ, ਇੱਧਰ ਨੂੰ ਜਾਣਾ ਪਊਗਾ। ਮੇਰੇ ਵਾਲਾ ਮੋਬਾਈਲ ਤੁਹਾਡੇ ਕੋਲ ਹੈ?
ਲੋਕ ਲੁਕ।
ਗੇਟ ਹੈ ਮਿੱਤਰ। ਉਹ ਭਾਈ ਸਾਹਿਬ ਹੈਂ, ਉਹ ਉਹ ਹੈ ਮੈਟਰੋ।
ਮੈਟਰੋ।
ਲਓ ਵੀ ਮਿੱਤਰੋ, ਆਪਾਂ ਆ ਗਏ ਆ ਇੱਥੇ ਤੇ ਉਹ ਸੀ ਇੰਡੀਆ ਗੇਟ। ਫੋਟੋ ਨਹੀਂ ਯਾਰ ਵਧੀਆ ਆਉਣੀਆਂ ਹਨਾ।
ਇਹ ਤਾਂ ਪਰਲੀ ਪਰਲੀ ਸਾਈਡ ਆ
ਉਹ ਠੀਕ ਆ। ਹੈਂ
ਇਹ ਤਾਂ ਆਪਾਂ ਟੱਪ ਕੇ
ਆਹ ਦੇ ਇੱਥੋਂ ਐ ਘੁੰਮ ਕੇ ਆਏ ਯਾਰ,
ਓਏ, ਆਪਾਂ ਸਾਰੇ ਪਾਸੇ ਗਏ ਘੁੰਮਿਆ,
ਆ ਇੱਥੋਂ ਘੁੰਮ ਕੇ ਗਏ ਦੀਦੀ ਆਪਾਂ ਦੇ ਹੱਥ।
ਹਾਂ ਬਈ, ਇਹ ਤਾਂ ਉਹ ਤਾਂ ਪਰਲੀ ਸਾਈਡ ਤੇ ਇੰਡੀਆ ਗੇਟ ਦੇਖਣ ਨੂੰ ਇੱਧਰ ਆ।
ਹੁਣ ਉਹ ਉੱਥੇ ਜਾਂਦੇ ਆਪਾਂ।
ਫਿਰ ਆਪਾਂ ਨੂੰ ਪਾਰਕਿੰਗ ਨਾ ਮਿਲੀ ਇੱਥੇ।
ਓ ਯਾਰ ਬੱਸ ਕਰ ਯਾਰ, ਸਾਡੇ ਕੋਲ ਤਾਂ ਆਈਫੋਨ ਨੇ, ਅਸੀਂ ਤਾਂ ਆਪ ਹੀ ਫੋਟੋਆਂ ਖਿੱਚੀ ਜਾਂਦੇ ਆ।
ਤੁਸੀਂ ਕਰਾਣੀ ਆ?
ਹੈਂ, ਤੇਰੇ ਕੋਲ ਕਿੰਨੇ ਪੈਸੇ ਲੈਣਾ ਫੋਟੋ ਦੇ? ਕਿੰਨੇ ਪੈਸੇ ਲੈਣਾ? ਹੈਂ, ਉਹ ਪੈਸੇ ਕਿਤਨੇ ਲੈਤੇ ਹੋ? ਉਹਨੂੰ ਪਤਾ ਲੱਗ ਗਿਆ ਨਾ।
ਆ ਇੰਡੀਆ ਗੇਟ ਤੇ ਉੱਥੇ ਖੜਾ ਕੇ ਇੰਡੀਆ ਗੇਟ ਦੀ ਫੋਟੋ ਖਿੱਚਦੇ ਨੇ ਨਾ ਫਿਰ।
ਹਾਂ, ਖਿੱਚਾਂਗੇ ਫਿਰ ਆਪਾਂ।
ਆਏਂ ਖਿੱਚਦੇ ਨੇਗੇ।
ਅਰੇ ਹੋਰ ਲੈ ਫਿਰ ਤੇਰੀ ਫੋਟੋ ਖਿੱਚਾਂ ਮੈਡਮ।